ਬਾਣੀ ਚਾਨਣ ਕਿਵੇਂ ਕਰਦੀ ਹੈ? ਜਦੋਂ ਸਾਨੂੰ ਗੁਰੂ ਦੀ ਬਾਣੀ ਮਿਲ ਗਈ, ਗੁਰੂ ਦਾ ਪਿਆਰਾ ਮਿਲ ਗਿਆ, ਤਾਂ ਸੱਚ ਜਾਣਿਓ ਸਾਡਾ ਕਰਮ ਬਦਲ ਗਿਆ। ਆਖੋ ਸਤਨਾਮ। ਤਾਂ ਹੀ ਤੇ ਮਹਾਰਾਜ ਕਹਿੰਦੇ ਆ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਉਹ ਨਾ ਮਿਲਣੀ ਜਿਨ੍ਹਾਂ ਨੂੰ ਮਿਲ ਕੇ ਤੇਰੇ ਨਾਮ ਨਾਲੋਂ ਟੁੱਟ ਜਾਈਏ। ਮਹਾਰਾਜ ਕਹਿੰਦੇ ਉਹ ਪਿਆਰਾ ਮੇਲ ਜਿਹਨੂੰ ਮਿਲ ਕੇ ਤੇਰਾ ਨਾਮ ਚਿੱਤ ਆ ਜੇ, ਬਸ ਤੇਰਾ ਜੀਵਨ ਹੀ ਪ੍ਰਚਾਰ ਹੋਵੇ, ਇਹੋ ਜਿਹਾ ਹੋਵੇ ਤੈਨੂੰ ਵੇਖ ਕੇ ਵੀ ਬੰਦਾ ਵਾਹਿਗੁਰੂ ਕਹਿ ਦੇ। ਆਖੋ ਸਤਨਾਮ। ਕਹੀ ਜਾਂਦਾ ਹੁਣ ਜਦੋਂ ਸਿੱਖ ਮਿਲਦਾ ਆਪਾਂ ਕੀ ਕਹਿੰਦੇ ਆ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਫਤਿਹ ਬੁਲਾਉਂਦੇ ਆ ਨਾ, ਵਾਹਿਗੁਰੂ ਦਾ ਨਾਮ ਚੇਤੇ ਆ ਗਿਆ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਕਿਤੇ ਵੀ ਸਿੱਖ ਟੱਕਰੇ ਉਹਨੂੰ ਫਤਿਹ ਬੁਲਾਉਣੀ ਜ਼ਰੂਰੀ ਹੈ। ਅਗਲਾ ਨਹੀਂ ਬੁਲਾ ਰਿਹਾ ਤੇ ਆਪ ਬੁਲਾ ਦਿਆ ਕਰੋ। ਮਾਫ ਕਰਨਾ ਕਿ ਅੰਮ੍ਰਿਤ ਛਕੇ ਵਾਲੇ ਵੀ ਇੱਕ ਦੂਜੇ ਬੰਨੀ ਝਾਕੀ ਜਾਂਦੇ ਆ, ਫਤਿਹ ਨਹੀਂ ਬੁਲਾਉਂਦੇ। ਵੇਖਿਆ ਹੋਣਾ ਬਾਹਰ ਖੜਾ, ਪਤਾ ਲੱਗ ਗਿਆ ਵੀ ਅੰਮ੍ਰਿਤਧਾਰੀ ਸਿੱਖ ਹੈ, ਮੈਂ ਵੀ ਅੰਮ੍ਰਿਤਧਾਰੀ ਸਿੱਖ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਆਰਾਧਨ ਹੋਆ ਜੋਗ, ਸਾਧ ਸੰਗ ਹੋਆ ਪ੍ਰਕਾਸ਼। ਇਹ ਚਾਨਣ ਹੁੰਦਾ। ਲੱਖੂ ਧਾੜਵੀ ਨੂੰ ਭਾਈ ਪੁਰਾਣਾ ਇੱਕ ਵਾਰੀ ਮਿਲਿਆ ਸੀ ਤੇ ਜੀਵਨ ਬਦਲ ਕੇ ਰੱਖ ਦਿੱਤਾ। ਐਡੇ ਵੱਡੇ ਚੋਰ ਨੂੰ, ਐਡੇ ਵੱਡੇ ਧਾੜਵੀ ਨੂੰ ਗੁਰੂ ਅਰਜਨ ਦੇਵ ਜੀ ਦਾ ਸਿੱਖ ਮਿਲ ਜੇ ਤੇ ਜੀਵਨ ਬਦਲ ਜਾਏ। ਐਡੀ ਵੱਡੀ ਕਿਰਪਾ, ਐਡੀ ਵੱਡੀ ਰਹਿਮਤ। ਬੜੀ ਤਨ ਮਨ ਨਾਲ ਸੇਵਾ ਕਰਦਾ ਸੀ ਭਾਈ ਪੁਰਾਣਾ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਰਹਿ ਕੇ। ਤੁਸੀਂ ਸੁਣਿਆ ਵੀ ਹੈ ਕਈ ਵਾਰੀ, ਵੇਖੋ, ਕਿਉਂਕਿ ਜਦੋਂ ਅਸੀਂ ਸਿੱਖਿਆ ਸੁਣਦੇ ਰਹਿੰਦੇ ਹਾਂ ਤਾਂ ਸਾਡੇ ਅੰਦਰ ਇੱਕ ਸ਼ਰਧਾ, ਇੱਕ ਭਾਵਨਾ, ਇੱਕ ਪ੍ਰੇਮ ਪੈਦਾ ਹੁੰਦਾ, ਮਨ ਵਿੱਚ ਇੱਕ ਸਿੱਖਿਆ ਮਿਲਦੀ ਹੈ। ਲੱਕੜਾਂ ਲੈਣ ਜਾਂਦਾ ਹੁੰਦਾ ਜੰਗਲ ਵਿੱਚ, ਲੱਕੜਾਂ ਲੈਣ ਜਾਂਦਾ ਤੇ ਜਦੋਂ ਆਰਾਮ ਦੀ ਜ਼ਰੂਰਤ ਪੈਂਦੀ ਹੈ ਉਹ ਲੱਕੜਾਂ ਰੱਖ ਦਿੰਦਾ ਕਿਸੇ ਦਰਖਤ ਦੇ ਥੱਲੇ ਭਰੀ ਬੰਨ੍ਹ ਕੇ, ਤੇ ਫਿਰ ਬਹਿ ਕੇ ਉੱਥੇ ਫਿਰ ਸਿਮਰਨ ਕਰਦਾ, ਵਾਹਿਗੁਰੂ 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 ਕਰਦਾ, ਉਹਦੇ ਗੁਣਾਂ ਨੂੰ ਚੇਤੇ ਕਰਦਾ, ਕਿਉਂਕਿ ਲਗਨ ਲੱਗੀ ਹੋਈ। ਹੁਣ ਉੱਥੋਂ ਦੀ ਪਤਾ ਨਹੀਂ ਕਿੰਨੇ ਲੋਕ ਲੰਘਦੇ ਹੋਣਗੇ।
ਇਹ ਲੱਖੂ ਧਾੜਵੀ ਵੀ ਕੋਲ ਦੀ ਲੰਘਣ ਲੱਗਿਆ, ਇਹਨੇ ਚਿਹਰੇ ਦੀ ਅਮੀਰੀ ਵੇਖੀ ਕਿਉਂਕਿ ਅੰਦਰ ਨਾਮ ਸੀ। ਜੇ ਚਾਹੁੰਨਾ ਨਾ ਵੀ ਜਿਵੇਂ ਐਦਾਂ ਕੋਈ ਚੀਜ਼ ਪਾਣੀ ਨਾਲ ਭਰੀ ਹੁੰਦੀ ਹੈ, ਐਦਾਂ ਸਰੀਰ ਭਰ ਜੇ ਤੇਰਾ, ਨੂਰੋ ਨੂਰ ਹੋ ਜਾਏ, ਤਾਂ ਰੋਜ਼ ਸਿਮਰਨ ਕਰਿਆ ਕਰ। ਜਿਹੜੇ ਘਰ ਵਿੱਚ ਬੰਦਗੀ ਆ ਜਾਏ। ਸੁਣਿਆ ਸੀ ਨਾ ਵੀ ਸ਼ੀਸ਼ੇ ਮੂਹਰੇ ਖੜ ਕੇ ਵਿਕਾਰ ਪੈਦਾ ਨਾ ਹੋਣ, ਸ਼ੀਸ਼ੇ ਮੂਹਰੇ ਖੜ ਕੇ ਤਾਂ ਸ਼ੁਕਰਾਨਾ ਆਵੇ, ਸ਼ੁਕਰਾਨਾ ਆਵੇ। ਤੇ ਇਹ ਲੰਘਣ ਲੱਗਾ, ਇਹਨੇ ਆਵਾਜ਼ ਮਾਰ ਲਈ, ਕਹਿੰਦਾ ਉਹ ਰਾਹੀਆ ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਉਹ ਕਹਿੰਦਾ ਮੈਂ ਵੇਖ ਲਿਆ ਬਸ ਗੱਲ ਮੈਂ ਤੇਰੀ ਸੁਣ ਲੈਂਦਾ, ਮੈਨੂੰ ਤੇਰੇ ਕੋਲੇ ਕੋਈ ਕੁਛ ਨਜ਼ਰ ਨਹੀਂ ਆਉਂਦਾ ਹੈ, ਤੇਰਾ ਚਿਹਰਾ ਬੜਾ ਰੂਹਾਨੀ ਹੈ, ਪਰ ਤੂੰ ਕੋਈ ਬੰਦਗੀ ਭਜਨ ਰੱਬ ਦਾ ਬੰਦਾ ਹੈ ਤੂੰ। ਉਹ ਕਹਿੰਦਾ ਆ ਤਾਂ ਜਾ ਫਿਰ ਗੱਲ ਤਾਂ ਸੁਣ, ਤੂੰ ਵੀ ਰੱਬ ਦਾ ਬੰਦਾ ਬਣ ਜਾ। ਉਹ ਕਹਿੰਦਾ ਮੈਂ ਰੱਬ ਦਾ ਬੰਦਾ ਨਹੀਂ ਬਣ ਸਕਦਾ, ਮੇਰਾ ਕੰਮ ਹੋਰ ਹੈ, ਮੇਰੇ ਨਾਲ ਤੇਰੀ ਗੱਲ ਮੇਲ ਨਹੀਂ ਖਾਂਦੀ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਭਗਤ ਤਾਂ ਤੇ ਸੰਸਾਰੀ ਬੰਦੇ ਦਾ ਜੋੜ ਕਿੱਥੇ ਵਹਿੰਦਾ? ਕੋਈ ਭਗਤ ਹੋਵੇ ਨਾ ਸਿੱਖ ਹੋਵੇ, ਜੇ ਕੋਈ ਨਿੰਦਾ ਕਰਦਾ ਤਾਂ ਵੀ ਗੁੱਸਾ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਡਾ ਜੋੜ ਬਹਿੰਦੀ ਨਹੀਂ, ਨਾ ਅੱਜ ਬੈਠੇ ਨਾ ਕੱਲ ਨੂੰ ਬੈਠੇ। ਜੋੜ ਤਾਂ ਉਹਦੇ ਬਹਿਣਾ ਜਿੱਦੇ ਵਿਚਾਰ ਮਿਲ ਗਏ। ਇਸ ਤਰ੍ਹਾਂ ਉਹ ਕਹਿੰਦਾ ਮੈਂ ਤੇ ਹਾਂ ਤਾਂ ਬੰਦਾ ਹੀ। ਉਹ ਕਹਿੰਦਾ ਬੰਦਾ ਨਹੀਂ, ਬੰਦਾ ਕੌਣ ਹੁੰਦਾ ਪਤਾ ਹੈ? ਬੰਦਾ ਸੋ ਜੋ ਬੰਦਗੀ ਗਹਿ। ਉਹ ਨਾਲ ਦੀ ਨਾਲ ਭਾਈ ਪੁਰਾਣੇ ਨੇ ਤਾਂ ਬਾਣੀ ਪੜ੍ਹਨੀ ਸ਼ੁਰੂ ਕਰਤੀ, ਦੇ ਸ਼ਬਦ ਤੇ ਸ਼ਬਦ, ਸ਼ਬਦ ਤੇ ਸ਼ਬਦ। ਬਹੁ ਪਰਪੰਚ ਕਰ ਪਰਤਨ ਲਿਆਵੈ, ਸੁਤਦਾਰਾ ਪੈ ਆਨ ਲਟਾਵੈ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਵੇਰਾ ਤੇਰੇ ਜੀ ਪਹਿਲੀ ਜਾਓ। ਕਹਿੰਦਾ ਕੀ ਕਰਦਾ ਹੈ, ਐਡੇ ਐਡੇ ਹਥਿਆਰ ਚੱਕੀ ਫਿਰਦਾ ਹੈ, ਬੰਦੇ ਮਾਰ ਦੇਣਾ ਤੂੰ, ਉਹ ਵੀ ਬਿਨਾਂ ਗੱਲ ਤੋਂ। ਤੇਰੇ ਨਾਲ ਕੋਈ ਲੜਾਈ ਹੋਵੇ, ਝਗੜਾ ਹੋਵੇ, ਤੇਰਾ ਕੁਛ ਨੱਪ ਲਿਆ ਹੋਵੇ, ਵੱਖਰੀ ਗੱਲ ਹੈ, ਤੂੰ ਬਿਨਾਂ ਗੱਲ ਤੋਂ ਹੀ। ਉਹ ਕਹਿੰਦਾ ਹਾਂ। ਉਹ ਕਹਿੰਦਾ ਫਿਰ ਤੂੰ ਬੰਦਾ ਨਹੀਂ ਕਹਾ ਸਕਦਾ। ਕਹਿੰਦਾ ਫਿਰ ਬੱਚੇ ਨਹੀਂ ਪਾਲੇ ਜਾਣੇ। ਉਹ ਕਹਿੰਦਾ ਤੇਰਾ ਭੁਲੇਖਾ ਹੈ, ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਉਹ ਤੂੰ ਕਿਉਂ ਡੋਲਦਾ ਫਿਰਦਾ? ਉਹ ਸਿਰਜਣਹਾਰ ਅਕਾਲ ਪੁਰਖ ਵਾਹਿਗੁਰੂ ਨੇ ਦੇਣਾ ਸਭ ਕੁਝ।
ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਬਦ ਸੁਣਾਏ, ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਾਣੀ ਸੁਣਾਈ। ਕਹਿੰਦੇ ਸਰੀਰ ਢੈਲਾ ਪੈਣਾ ਸ਼ੁਰੂ ਹੋ ਗਿਆ। ਹਥਿਆਰ ਸੀ ਨਾ ਜਿਹੜੇ, ਉਹ ਹੱਥ ਵਿੱਚੋਂ ਥੱਲੇ ਡਿੱਗ ਪਏ। ਉਹ ਕਹਿੰਦਾ ਤੇਰੀਆਂ ਗੱਲਾਂ 'ਚ ਰਸ ਬੜਾ ਹੈ, ਇਹੋ ਜਿਹੀਆਂ ਗੱਲਾਂ ਤੇ ਮੈਨੂੰ ਵੇਖ ਕੇ ਕਦੇ ਸੁਣਾਈਆਂ ਹੀ ਨਹੀਂ ਕਿਸੇ ਨੇ, ਕਿਉਂਕਿ ਚੋਰ ਨੂੰ ਧਾੜਵੀ ਨੂੰ ਵੇਖ ਕੇ ਬੰਦਾ ਵੈਸੇ ਹੀ ਭੱਜ ਜਾਂਦਾ। ਉਹਨੂੰ ਸਮਝਾਉਣ ਦਾ ਯਤਨ ਕਿੱਥੇ ਕਰਨਾ ਸੀ। ਪਰ ਜਿਹੜਾ ਗੁਰੂ ਦਾ ਪਿਆਰਾ ਹੈ ਨਾ, ਉਹਦੀ ਇੱਕ ਕੋਸ਼ਿਸ਼ ਹੁੰਦੀ ਹੈ ਸਦਾ, ਭਾਵੇਂ ਉਹਨੇ ਕੁਝ ਲੈਣਾ ਨਹੀਂ ਹੁੰਦਾ ਉਹ ਤੋਂ, ਉਹਦੀ ਇੱਕ ਕੋਸ਼ਿਸ਼ ਹੁੰਦੀ ਹੈ ਵੀ ਕੋਈ ਟੁੱਟਿਆ ਹੋਇਆ ਗੁਰੂ ਨਾਲ ਜੁੜ ਜਾਏ। ਆਖੋ ਸਤਨਾਮ। ਬਸ ਉਹਦਾ ਇਹ ਧਿਆਨ ਹੁੰਦਾ ਵੀ ਮੈਂ ਕਿੰਨਿਆਂ ਨੂੰ ਜੋੜ ਜਾਂ, ਆਪਣਾ ਵੀ ਜੀਵਨ ਸਫਲ ਹੋ ਜਾਏ ਤੇ ਮੇਰਾ ਵੀ ਜੀਵਨ ਸਫਲ ਹੋ ਜਾਏ, ਇਹਦਾ ਵੀ ਜੀਵਨ ਸਫਲ ਹੋ ਜਾਏ। ਜਦੋਂ ਬਾਣੀ ਸੁਣਾਈ, ਕਹਿੰਦਾ ਉਹ ਬੜੇ ਪਾਪੜ ਵੇਲ ਵੇਲ ਕੇ ਲਿਆਉਣਾ, ਘਰਦਿਆਂ ਨੂੰ ਲੁਟਾ ਦਿੰਨਾ, ਪੁੱਛ ਤਾਂ ਸਹੀ ਵੀ ਤੇਰਾ ਸਾਥ ਦੇਣਗੇ ਵੀ ਕਿ ਨਹੀਂ, ਜਾਂ ਪੁੱਛ ਕੇ ਆ। ਜਦੋਂ ਜਾ ਕੇ ਪੁੱਛਿਆ ਨਾ, ਕਹਿੰਦੇ ਘਰਦੇ ਕਹਿੰਦੇ ਵੀ ਵੇਖ ਤੇਰੀ ਡਿਊਟੀ ਹੈ ਸਾਨੂੰ ਕਮਾ ਕੇ ਲਿਆ ਕੇ ਖਵਾਉਣਾ, ਤੂੰ ਠੱਗੀ ਮਾਰ, ਤੂੰ ਦਸਾਂ ਨੌਹਾਂ ਦੀ ਕਿਰਤ ਕਰ, ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ। ਘਰ ਦੇ ਮੁਖੀ ਦੀ ਡਿਊਟੀ ਹੈ ਕਮਾਈ ਕਰਨਾ, ਭਾਵੇਂ ਸੱਚ ਦੀ ਕਰ ਝੂਠ ਦੀ ਕਰ। ਹੁਣ ਸੁੱਖ ਦੀਜੈ ਸੁੱਖ ਹੋਏ, ਜੇ ਸੁੱਖ ਦੇਵਾਂਗੇ ਕਿਸੇ ਨੂੰ ਤਾਂ ਸੁੱਖ ਮਿਲਣਗੇ, ਜੇ ਦੁੱਖ ਦੀਜੈ ਦੁੱਖ ਹੋਏ, ਜੇ ਦੁੱਖ ਦੇਵਾਂਗੇ ਤਾਂ ਫਿਰ ਦੁੱਖ ਮਿਲਣਾ। ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਇਹ ਤੇਰਾ ਫਰਜ਼ ਬਣਦਾ ਆ, ਤੂੰ ਕਮਾ ਜਿਵੇਂ ਮਰਜ਼ੀ ਕਮਾ। ਉਹ ਜਾ ਕੇ ਉਹ ਕਹਿੰਦਾ ਗੱਲ ਪੱਕੀ ਹੈ, ਉਹ ਤਾਂ ਮੈਨੂੰ ਕਹਿੰਦੇ ਵੀ ਕਮਾ ਕੇ ਲਿਆ, ਤੇਰੀ ਡਿਊਟੀ ਬਣਦੀ ਹੈ, ਭਾਵੇਂ ਸੱਚ ਦੀ ਕਮਾ ਭਾਵੇਂ ਝੂਠ ਦੀ ਕਮਾ, ਇਹ ਤਾਂ ਹੁਣ ਤੂੰ ਦੇਖ। ਕਹਿੰਦਾ ਬਸ ਫਿਰ ਲੱਖੂ ਨਾ ਕਰਿਆ ਕਰੇ ਇਹੋ ਜਿਹੇ ਕੰਮ। ਕਹਿੰਦਾ ਫਿਰ ਏਦਾਂ ਮੈਥੋਂ ਰਿਹਾ ਨਹੀਂ ਜਾਣਾ, ਮੈਨੂੰ ਆਪਣੇ ਚਰਨਾਂ ਨਾਲ ਜੋੜ ਲਓ। ਕਹਿੰਦਾ ਮੇਰੇ ਚਰਨਾਂ ਨਾਲ? ਮੈਂ ਤਾਂ ਆਪ ਕਿਸੇ ਦੇ ਚਰਨਾਂ ਨਾਲ ਜੁੜਿਆ ਹੋਇਆ, ਐ ਨਹੀਂ ਵੀ ਸਿਰ ਤੇ ਹੱਥ ਰੱਖਤਾ ਜਰਕਦੇ ਨੇ, ਮੈਂ ਤਾਂ ਆਪ ਜੁੜਿਆ ਹੋਇਆ ਕਿਸੇ ਨਾਲ। ਕਿਹਦੇ ਨਾਲ ਜੁੜਿਆ ਹੋਇਆ? ਮੈਂ ਤਾਂ ਪੰਜਵੀਂ ਜੋਤ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ ਨਾਲ ਜੁੜਿਆ ਹੋਇਆ। ਸਿੱਖਾ ਯਾਦ ਰੱਖ, ਤੂੰ ਕਾਹਦੇ ਨਾਲ ਜੁੜਨਾ ਹੈ? ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜਨਾ ਹੈ।
ਜੋੜਨ ਹਾਰੋ ਸੰਤ, ਜੋੜਨ ਵਾਲਿਆਂ ਦਾ ਸਤਿਕਾਰ ਕਰਿਆ ਕਰ, ਰੱਜ ਕੇ ਸਤਿਕਾਰ ਕਰਿਆ ਕਰ ਜਿੰਨਾ ਹੁੰਦਾ, ਪਰ ਕਿਸੇ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਉੱਤੋਂ ਦੀ ਨਾ ਸਮਝੀ। ਆਖੋ ਸਤਨਾਮ। ਕਿਤੇ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਮੱਥੇ ਟੇਕਦਾ ਫਿਰੇ। ਤੇ ਜਦੋਂ ਕਹਿੰਦਾ ਫਿਰ ਲੈ ਚੱਲ ਮੈਨੂੰ ਵੀ, ਕਹਿੰਦਾ ਤੇਰੀ ਲੱਕੜਾਂ ਵਾਲੀ ਭਰੀ ਹੈ ਜਿਹੜੀ ਮੈਂ ਚੁੱਕ ਲੈਣਾ। ਕਹਿੰਦਾ ਨਹੀਂ, ਮੈਂ ਸੇਵਾ ਮਸਾਂ ਲਈ ਹੈ, ਮੈਨੂੰ ਚੁੱਕਣ ਦੇ, ਤੂੰ ਮੇਰੇ ਪਿੱਛੇ ਪਿੱਛੇ ਆ ਜਾ। ਦੋਵੇਂ ਜਾਣੇ ਵਗ ਗਏ ਗੁਰੂ ਅਰਜਨ ਦੇਵ ਮਹਾਰਾਜ ਕੋਲ। ਸੱਚੇ ਪਾਤਸ਼ਾਹ ਬੈਠੇ ਆ। ਹੁਣ ਭਾਈ ਪੁਰਾਣਾ ਤਾਂ ਰਹਿੰਦੇ ਹੀ ਸੀ ਕੋਲ, ਜਾਣਦੇ ਸੀ ਮਹਾਰਾਜ। ਜਾਣੀ ਜਾਣਨੇ ਜਾਣਦੇ ਉਹਨੂੰ ਵੀ ਨੇ, ਬਹਾਨਾ ਬਣਦਾ ਤਾਰਨ ਦਾ ਤਰਨ ਦਾ ਕੋਈ। ਸਤਿਗੁਰੂ ਤੇ ਜਾਣੀ ਜਾਣਾ ਉਹਨੂੰ ਵੀ ਜਾਣਦੇ ਹੋਣੇ ਆ। ਤੇ ਜਦੋਂ ਵੇਖਿਆ, ਨਜ਼ਰ ਪਾਈ, ਪੁਰਾਣਿਆ ਕਿਹਨੂੰ ਲਈ ਫਿਰਦਾ ਨਾਲ? ਸੱਚੇ ਪਾਤਸ਼ਾਹ ਵੇਖ ਲਓ ਤੁਸੀਂ ਕੌਣ ਹੈ, ਨਾਮ ਨਾਲੋਂ ਟੁੱਟਿਆ ਹੋਇਆ, ਕਿਰਪਾ ਕਰਕੇ ਆਪਣੇ ਨਾਮ ਨਾਲ ਜੋੜ ਲਓ। ਕੀ ਕਰਦਾ ਹੈ? ਬੜੀਆਂ ਚੋਰੀਆਂ ਠੱਗੀਆਂ ਇਹੋ ਜਿਹੇ ਕੰਮ ਕਰਦਾ ਹੈ। ਮਹਾਰਾਜ ਕਹਿੰਦੇ ਨਾਂ ਕੀ ਹੈ ਜੀ? ਲੱਖੂ। ਕਿਉਂ ਬਈ, ਕੀ ਕਰਨਾ ਚਾਹੁੰਦਾ? ਮਹਾਰਾਜ ਤੁਹਾਡੇ ਸਿੱਖ ਨੇ ਬਾਣੀ ਸੁਣਾਈ, ਤੁਹਾਡੇ ਬਚਨਾਂ ਨੇ ਮਨ ਮੋਹ ਲਿਆ, ਨਾਲ ਤੁਰਿਆ ਆਇਆ, ਬੜਾ ਬੇਕਾਰੀ ਜੀਵਨ ਹੈ, ਕਿਰਪਾ ਕਰਕੇ ਬਖਸ਼ ਲਓ। ਰੋਜ਼ ਅਰਦਾਸ ਕਰਿਆ ਕਰੋ, ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਅਪਾਵੋ ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ, ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਐਦਾ ਖੜ ਕੇ ਨਾ ਸ਼ਬਦ ਪੜਿਆ ਕਰੋ ਗੁਰੂ ਸਾਹਿਬ ਜੀ ਮੂਹਰੇ। ਕਿਤੇ ਮੂਲ ਮੰਤਰ ਕਰਿਆ ਕਰੋ, ਵਾਹਿਗੁਰੂ ਵਾਹਿਗੁਰੂ ਕਰਿਆ ਕਰਨਾ ਚਾਹੀਦਾ। ਗੁਰੂ ਸਾਹਿਬ ਮਿਹਰ ਕਰਨ, ਬਖਸ਼ ਲੋ ਸੱਚੇ ਪਾਤਸ਼ਾਹ। ਅੱਗੇ ਤੋਂ ਫਿਰ ਪਿੱਛੇ ਜੋ ਬੀਤ ਗਿਆ ਬੀਤ ਗਿਆ, ਹੁਣ ਰਹਿਮਤ ਕਰ ਦੇ ਬਸ। ਕਹਿੰਦੇ ਚੰਗਾ ਇਦਾਂ ਕਰਿਆ ਕਰ, ਫਿਰ ਸੇਵਾ ਕਰਿਆ ਕਰ। ਆਪਣੇ ਵੀ ਸੇਵਾ ਲਾ ਦਿੰਦੇ ਆ ਨਾ, ਕੋਈ ਗਲਤੀ ਕਰ ਬੈਠੇ, ਗਲਤੀ ਹੋ ਵੀ ਜਾਏ ਤੇ ਸੇਵਾ, ਕੋਈ ਨਿੰਦਿਆ ਹੋ ਜੇ, ਕੋਈ ਬੁਰਾ ਭਲਾ ਕਿਹਾ ਜਾਵੇ ਤੇ ਸੇਵਾ ਕਰ ਦੇਣੀ ਚਾਹੀਦੀ ਹੈ। 4 ਦਿਨ ਸੱਚੇ ਪਾਤਸ਼ਾਹ ਬਖਸ਼ ਲੈ। ਮਹਾਰਾਜ ਕਹਿੰਦੇ ਭਾਂਡੇ ਮਾਂਜਿਆ ਕਰ, ਤੇਰਾ ਮਨ ਵੀ ਮਾਂਜਿਆ ਜਾਏਗਾ। ਆਖੋ ਸਤਨਾਮ।
ਹੁਣ ਲੱਖੂ ਧਾੜਵੀ ਦੇਖੋ ਵੀ ਜਿਹੜਾ ਐਡੇ ਐਡੇ ਕਾਰਨਾਮੇ ਕਰਨ ਵਾਲਾ ਬੰਦਾ, ਉਹਨੂੰ ਝੁਕਾ ਕੇ ਭਾਂਡੇ ਮਾਂਜਣ ਲਾ ਦੇਣਾ ਕਿੱਡੀ ਵੱਡੀ ਰਹਿਮਤ ਹੈ। ਹੁਣ ਭਾਂਡੇ ਜਦੋਂ ਮਾਂਜਦਾ ਸੰਗਤ ਵਿੱਚ, ਉੱਥੇ ਗੁਰਸਿੱਖ ਵੀ ਹੁੰਦੇ ਨੇ। ਹੁਣ ਸੰਗਤ ਜਿਹੜੀ ਗੁਰੂ ਘਰ ਚ ਹੁੰਦੀ ਆ, ਉੱਥੇ ਉਹੇ ਜਿਹੀਆਂ ਗੱਲਾਂ ਚੱਲਦੀਆਂ ਨੇ। ਕਈ ਵਾਰੀ ਬੇਨਤੀ ਵੀ ਕਰਦਾ, ਮਾਫ ਕਰਨਾ, ਗੁਰੂ ਘਰ ਵਿੱਚ ਗੁਰਮਤਿ ਦੀ ਗੱਲ ਹੀ ਹੋਵੇ, ਕੋਸ਼ਿਸ਼ ਤਾਂ ਇਹੀ ਕਰਨੀ ਚਾਹੀਦੀ ਵੀ ਜ਼ਿਆਦਾ ਦੁਨਿਆਵੀ ਗੱਲਾਂ ਨਾ ਹੋਣ, ਜਾਂ ਕਿਸੇ ਦੇ ਮਨ ਤੇ ਠੇਸ ਲਾਉਣ ਵਾਲੀ ਗੱਲ ਨਾ ਹੋਵੇ, ਜਾਂ ਬਾਹਲੀ ਪਾਰਟੀਬਾਜ਼ੀ ਦੀ ਗੱਲ ਨਾ ਹੋਵੇ। ਨਿਮਰਤਾ ਸਹਿਤ ਬੇਨਤੀ ਕਰਦਾ ਵੀ ਇਹ ਕੋਸ਼ਿਸ਼ ਹੋਣੀ ਚਾਹੀਦੀ। ਕਈ ਮਨੁੱਖ ਨਾ ਵੀਰ ਵਿਚਾਰੇ ਉਹ ਇਦਾਂ ਹੀ ਨਹੀਂ ਆਉਂਦੇ ਵੀ ਉੱਥੇ ਜੀ ਹੋਰ ਹੀ ਗੱਲਾਂ ਚੱਲ ਪੈਂਦੀਆਂ ਨੇ, ਫਿਰ ਕਈ ਵਾਰੀ ਝਗੜਾ ਹੋ ਜਾਂਦਾ। ਨਹੀਂ, ਉਹੋ ਜਿਹੀਆਂ ਗੱਲਾਂ ਚਲਾਉਣੀਆਂ ਨਹੀਂ ਚਾਹੀਦੀਆਂ ਵੀ ਜਿਹਦੇ ਨਾਲ ਝਗੜਾ ਹੋਵੇ। ਹੁਣ ਉੱਥੇ ਗੱਲਾਂ ਚੱਲਦੀਆਂ ਗੁਰਮਤਿ ਦੀਆਂ, ਤੇ ਇਹ ਭਾਂਡੇ ਵੀ ਮਾਂਜਦਾ, ਨਾਲ ਨਾਲ ਮਨ ਮਾਂਜਿਆ ਗਿਆ। ਤੁਸੀਂ ਵੇਖੋ ਵੀ ਗੁਰਬਾਣੀ ਚਾਨਣ ਕਿਵੇਂ ਕਰਦੀ ਹੈ ਵੀ ਬੰਦੇ ਨੂੰ ਕਿੱਥੋਂ ਚੱਕ ਕੇ ਕਿੱਥੋਂ ਤੱਕ ਪਹੁੰਚਾ ਦਿੰਦੀ ਹੈ। ਨਿਗਾਹ ਮਾਰੋ ਜਿਹੜੇ ਜੁੜੇ ਹੋਏ ਆ ਵੀ ਕਦੇ ਕੀ ਸੀ ਤੇ ਅੱਜ ਕੀ ਨੇ। ਕਦੇ ਬੜੀ ਗਰੀਬੀ ਸੀ, ਅੱਜ ਬਹੁਤ ਵਧੀਆ, ਉਹਦੀ ਰਹਿਮਤ। ਦੇਖੋ, ਇੱਕ ਡਾਕੇ ਮਾਰਨ ਵਾਲਾ, ਇੱਕ ਚੋਰੀਆਂ ਕਰਨ ਵਾਲਾ ਬੰਦਾ, ਤੇ ਜਦੋਂ ਸੇਵਾ ਕਰਦਾ ਰਿਹਾ ਕਾਫੀ ਸਮਾਂ, ਇੱਕ ਦਿਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਭਾਈ ਪੁਰਾਣੇ ਨੂੰ ਕਹਿੰਦੇ ਵੀ ਪੁਰਾਣਿਆ, ਤੇਰਾ ਮਿੱਤਰ ਦਾ ਕੀ ਹਾਲ ਹੈ ਲੱਖੂ ਦਾ, ਕਿ ਭੱਜ ਗਿਆ, ਚੋਰੀਆਂ ਚਾਰੀਆਂ ਕਰਨ ਲੱਗ ਗਿਆ। ਮਹਾਰਾਜ ਤੁਸੀਂ ਜਾਣ ਹੀ ਜਾਣੀ ਹੋ, ਉਹ ਤਾਂ ਬਹੁਤ ਸੇਵਾ ਕਰਦਾ, ਉਹ ਤਾਂ ਕਹਿੰਦਾ ਮੈਂ ਨਾਮ ਜਪਾਉਣਾ ਤੁਹਾਨੂੰ, ਤੁਸੀਂ ਕਰੋ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਐਦਾਂ ਨਾਮ ਜਪਾਉਂਦਾ। ਜਿਹੜੇ ਬੰਦੇ ਨਵੇਂ ਨਵੇਂ ਜੁੜਦੇ ਆ ਨਾ, ਉਹਨਾਂ ਨੂੰ ਚਾਅ ਵੀ ਹੁੰਦਾ ਅੰਦਰ। ਇਹ ਚਾਅ ਫਿੱਕਾ ਨਹੀਂ ਪੈਣਾ ਚਾਹੀਦਾ, ਸਦਾ ਰਹਿਣਾ ਚਾਹੀਦਾ। ਅੱਗੇ ਹੋ ਹੋ ਕੇ ਸੇਵਾ ਕਰਦਾ। ਮਹਾਰਾਜ ਕਹਿੰਦੇ ਫਿਰ ਬੁਲਾ ਕੇ ਲਿਆ, ਕੋਲ ਬੁਲਾ ਲਿਆ। ਹਾਂ ਵੀ ਲੱਖੂ, ਕੀ ਹਾਲ ਹੈ ਤੇਰਾ? ਭਾਈ ਸਾਹਿਬ ਜੀ ਕੀ ਹਾਲ ਆ ਤੁਹਾਡਾ? ਭਾਈ ਲੱਖੂ ਬਣ ਗਿਆ, ਲੱਖੂ ਧਾੜਵੀ ਤੋਂ।
ਤੇ ਹੁਣ ਕਹਿੰਦਾ ਮਹਾਰਾਜ ਆਨੰਦ ਹੀ ਆਨੰਦ ਹੈ, ਬੜੀ ਸੌਖੀ ਹੋ ਗਈ ਜ਼ਿੰਦਗੀ। ਦਿਨ ਰਾਤ ਡਰ ਲੱਗਦਾ ਰਹਿੰਦਾ ਸੀ ਮੈਨੂੰ, ਇਦਾਂ ਸੀ ਵੀ ਬੱਚੇ ਪਲਦੇ ਹੀ ਆਏ ਆ, ਜਿਹੋ ਜਿਹੇ ਕੰਮ 'ਚ ਪੈ ਗਿਆ ਬੰਦਾ, ਵੀ ਜੇ ਆਹ ਠੱਗੀਆਂ ਨਾ ਮਾਰਾਂ ਮੈਂ, ਨਾ ਡਾਕੇ ਮਾਰਾਂ ਤੇ ਮੇਰੇ ਤਾਂ ਬੱਚੇ ਹੀ ਨਹੀਂ ਪਾਲੇ ਜਾਣੇ। ਮੈਨੂੰ ਤੇ ਤੁਹਾਡੇ ਸਿੱਖ ਨੇ ਚਾਨਣ ਕਰਵਾਤਾ, ਤੂੰ ਕਾਹੇ ਡੋਲੈ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ, ਜਿਨ ਪਦਾਇਸ ਤੂੰ ਕੀਆ ਸੋਈ ਦੇ ਆਧਾਰ। ਵੀ ਲੇਖਾ ਤੇਰੀ ਜਿੰਦ ਨੇ ਦੇਣਾ ਹੈ, ਅੰਤ ਨਵੇਰਾ ਤੇਰੇ ਜੀ ਪੈ ਲੀਜੈ, ਲੇਖਾ ਤੇਰੀ ਜਿੰਦ ਤੋਂ ਲਿਆ ਜਾਣਾ ਹੈ। ਐਸਾ ਚਾਨਣ ਹੋਇਆ ਮਹਾਰਾਜ ਆਨੰਦ। ਮਹਾਰਾਜ ਕਹਿੰਦੇ ਫਿਰ ਆਪ ਜਪਦਾ ਹੋਰਾਂ ਨੂੰ ਵੀ ਜਪਾਇਆ ਕਰ। ਮਹਾਰਾਜ ਤੁਹਾਡਾ ਹੁਕਮ। ਕਹਿੰਦੇ ਫਿਰ ਇੱਥੇ ਨਹੀਂ, ਤੂੰ ਇਦਾਂ ਕਰ, ਲਾਹੌਰ ਚਲਿਆ ਜਾ, ਉੱਥੇ ਜਾ ਕੇ ਤੂੰ ਆਪ ਵੀ ਜਪ ਤੇ ਹੋਰਨਾਂ ਨੂੰ ਵੀ ਜਪਾ। ਵੇਖੋ ਇੱਕ ਧਾੜਵੀ ਦੀ ਡਿਊਟੀ ਪ੍ਰਚਾਰ ਕਰਨ ਤੇ ਲਾ ਦਿੱਤੀ, ਐਡੀ ਵੱਡੀ ਰਹਿਮਤ। ਪ੍ਰਚਾਰ ਕਰਦਾ ਜੀ, ਕੋਈ ਕਹਿੰਦਾ ਲੰਗਰ ਛਕ ਲਾ, ਕਹਿੰਦਾ ਪਹਿਲਾਂ ਨਾਮ ਜਪੋ ਫਿਰ ਮੈਂ ਲੰਗਰ ਛਕਾਂਗਾ। ਹੁਣ ਉੱਥੇ ਰਹਿੰਦਾ ਇੱਕ ਭਾਈ ਬੁੱਧੂ, ਬਸ 2 ਮਿੰਟ ਦੀ ਗੱਲ ਹੈ। ਉੱਥੇ ਰਹਿੰਦਾ ਹੈ ਭਾਈ ਬੁੱਧੂ, ਉਹਨੇ ਅਰਦਾਸ ਕਰਾਈ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ ਵਿੱਚ ਗਿਆ, ਮਹਾਰਾਜ ਮੈਂ ਆਵਾ ਪਾਉਣਾ ਇੱਟਾਂ ਵਾਲਾ, ਮੇਰੀਆਂ ਇੱਟਾਂ ਪੱਕੀਆਂ ਨਿਕਲਣ। ਜਿਵੇਂ ਆਪਾਂ ਵੀ ਅਰਦਾਸ ਕਰਾਉਣੇ ਆ ਜਾਂ ਮਕਾਨ ਸ਼ੁਰੂ ਕਰਦੇ ਆ, ਜੋ ਵੀ ਕੰਮ ਸ਼ੁਰੂ ਕਰਦੇ ਆ। ਇਹਨੇ ਅਰਦਾਸ ਕਰਾਈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਇਦਾਂ ਕਰੀ, ਇੱਕ ਕੰਮ ਕਰੀ, ਸੰਗਤ ਦੇ ਚਰਨ ਪਵਾਈ ਘਰ ਵਿੱਚ ਤੇ ਨਾਮ ਜਪਾਇਓ ਤੇ ਸੰਗਤ ਨੂੰ ਲੰਗਰ ਛਕਾਇਓ। ਉਵੇਂ ਕੀਤਾ ਭਾਈ ਬੁੱਧੂ ਨੇ। ਜਦੋਂ ਆਵਾ ਪਾ ਕੇ ਘਰ ਵਿੱਚ ਸੰਗਤ ਬੁਲਾਈ, ਲੰਗਰ ਛਕਾਇਆ। ਇਹ ਭਾਈ ਲੱਖੂ ਹੁਣ ਜਿਹਦੀ ਡਿਊਟੀ ਲਾਈ ਸੀ, ਨਾਮ ਜਪਦਾ ਜਪਾਉਂਦਾ ਰਸਨਾ ਤੇ ਵਸ ਹੈ, ਉਹ ਵੀ ਵਗ ਗਿਆ। ਉਹ ਵੀ ਗਿਆ ਜਦੋਂ ਤੇ ਜਾ ਕੇ ਕਹਿੰਦਾ ਜੀ ਮੈਨੂੰ ਵੀ ਛਕਾ ਦਿਓ ਪ੍ਰਸ਼ਾਦਾ, ਮੈਂ ਵੀ ਛਕਣਾ ਹੈ। ਹੁਣ ਰਿਸ਼ਤੇਦਾਰ ਵਿੱਚ ਹੋਰ ਪੜ੍ਹੇ ਲਿਖੇ ਲੋਕ ਵੀ ਆਏ ਹੁੰਦੇ ਨੇ। ਉਹ ਭਾਈ ਬੁੱਧੂ ਕਹਿੰਦਾ ਇਦਾਂ ਕਰ, ਤੂੰ ਕੋਈ ਗੱਲ ਨਹੀਂ, ਤੂੰ ਠਹਿਰ ਕੇ ਛਕ ਲੈ, ਤੂੰ ਇਦਾਂ ਕਰ ਪਿੱਛੇ ਬਹਿ ਜਾ ਜਾ ਕੇ। ਵੇਖਿਆ ਨਹੀਂ ਨਾ ਹੁਣ ਕੱਪੜੇ ਵੇਖ ਲੈ ਇਕੱਲੇ ਵੀ ਸਾਦਾ ਜਾਏ ਸਿੱਧਾ ਜਾਏ, ਕੋਈ ਨਹੀਂ ਛਕ ਲਏਗਾ, ਪਿੱਛੇ ਬਹਿ ਜਾ ਜਾ ਕੇ, ਕੋਈ ਨਹੀਂ। ਇਕੱਠੇ 10 ਬੰਦਿਆਂ ਨੂੰ ਕਹਿਤਾ ਵੱਖਰੀ ਗੱਲ ਆ, ਇਕੱਲੇ ਬੰਦੇ ਨੂੰ ਕਹਿ ਦੇਣਾ ਉਹ 'ਚ ਫਰਕ ਹੁੰਦਾ। ਜਦੋਂ ਇਕੱਲੇ ਬੰਦੇ ਨੂੰ ਕਹਾਂਗੇ ਵੀ ਤੂੰ ਪਿੱਛੇ ਚਲਿਆ ਜਾ, ਫਰਕ ਹੁੰਦਾ ਨਹੀਂ। ਮੈਂ ਸਦਾ ਹੀ ਬੇਨਤੀ ਕਰਦਾ ਹੁੰਦਾ ਪਿਆਰਿਓ, ਘਰ ਵਿੱਚ ਲੰਗਰ ਚੱਲਦਾ ਨਾ, ਜੇ ਅਖੰਡ ਪਾਠ ਸਾਹਿਬ ਹੈ ਜਾਂ ਸਹਿਜ ਪਾਠ ਦਾ ਭੋਗ ਹੈ, ਇੱਕ ਬੰਦੇ ਦੀ ਡਿਊਟੀ ਲਾ ਦਿਆ ਕਰੋ ਵੀ ਤੇਰੀ ਇਹ ਡਿਊਟੀ ਹੈ ਵੀ ਕੋਈ ਆਵੇ ਲੋੜਵੰਦ, ਗਰੀਬ ਗੁਰਬਾ, ਭੁੱਖਾ ਤਿਹਾਇਆ, ਤੂੰ ਉਹਨੂੰ ਨਹੀਂ ਮੁੜਨ ਦੇਣਾ। ਬਸ ਸਾਡੀ ਡਿਊਟੀ ਲੱਗ ਗਈ ਨਾ, ਆਪਾਂ ਨੂੰ ਤਾਂ ਚਿੰਤਾ ਕਰਨ ਦੀ ਲੋੜ ਹੀ ਨਹੀਂ। ਇੱਕ ਬੰਦੇ ਦੀ ਡਿਊਟੀ ਲਾ ਦਿਓ ਬਸ ਵੀ ਤੂੰ ਭਾਈ ਕੋਈ ਵੀ ਆਵੇ, ਬਸ ਕੋਈ ਡੋਲੂ ਲੈ ਕੇ ਆਉਂਦਾ, ਕੋਈ ਗਰੀਬ ਆਉਂਦਾ, ਤੂੰ ਉਹਨੂੰ ਪਾ ਦੇਣਾ ਤੂੰ ਜੋ ਵੀ ਆਪਣੇ ਲੰਗਰ ਬਣਿਆ। ਤੇ ਸੁਭਾਵ ਕੀ, ਜਦੋਂ ਮੋੜਿਆ ਨਾ ਬਚਣ ਲੱਗਿਆ, ਉਹ ਕਹਿੰਦਾ ਜੋ ਤੂੰ ਅਰਦਾਸ ਕਰਵਾਈ ਹੈ ਨਾ ਵੀ ਆਵਾ ਤੇਰਾ ਪੱਕਾ ਨਿਕਲੇ, ਕਹਿੰਦਾ ਜਾ ਤੇਰਾ ਮਨ ਇੱਕ ਥਾਂ ਨਹੀਂ ਟਿਕਿਆ ਹੋਇਆ, ਜੇ ਫਰਕ ਹੈ ਤੇਰੇ ਮਨ ਵਿੱਚ, ਤੇਰਾ ਆਵਾ ਕੱਚਾ ਹੀ ਨਿਕਲਣਾ। ਬਚਨ ਹੋ ਗਏ। ਹੁਣ ਸਿਮਰਨ ਦਾ ਵਾਸਾ ਸੀ, ਜਪਜੀ ਸਾਹਿਬ ਦਾ ਵਾਸਾ ਸੀ ਰਸਨਾ ਤੇ, ਬਚਨ ਹੋ ਗਏ ਤੇ ਸਮਾਪਤੀ ਹੋਈ। ਲੰਗਰ ਛਕਾਇਆ ਤੇ ਜਦੋਂ ਜਾ ਕੇ ਵੇਖਿਆ, ਕਹਿੰਦੇ ਦੋ ਕਿੱਟਾਂ ਪੱਕੀਆਂ ਨਿਕਲੀਆਂ, ਬਾਕੀ ਆਵਾ ਸਾਰੇ ਕੱਚਾ ਨਿਕਲਿਆ। ਸ਼ੰਕਾ ਪੈ ਗਈ ਨਾ ਸਾਨੂੰ। ਸ਼ੰਕਾ ਕਿੱਥੇ ਪੈਂਦੀ ਹੈ? ਘਾਟ ਸਾਡੇ ਵਿੱਚ ਹੁੰਦੀ ਆ, ਸ਼ੰਕਾ ਸਾਨੂੰ ਗੁਰੂ ਤੇ ਪੈ ਜਾਂਦਾ। ਕਮੀਆਂ ਸਾਡੇ ਵਿੱਚ ਹੁੰਦੀਆਂ ਨੇ, ਸ਼ੰਕਾ ਸਾਨੂੰ ਅਰਦਾਸ ਤੇ ਪੈ ਜਾਂਦਾ। ਮਨੋਂ ਜੋੜ ਕੇ ਔਗਣ ਹਾਰੇ ਆ ਸੱਚੇ ਪਾਤਸ਼ਾਹ, ਤੁਸੀਂ ਕਿਰਪਾ ਕਰਿਓ। ਅਸੀਂ ਤੇ ਪੈਰ ਦੇ ਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਔਗਣਾਂ ਦੇ ਭਰੇ ਹੋਏ ਆ, ਤੁਸੀਂ ਰਹਿਮਤ ਕਰਿਓ। ਤੇ ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਦੇ। ਵੇਖਿਆ ਅਰਦਾਸ ਤੇ ਸ਼ੰਕਾ ਹੋ ਗਿਆ, ਭੱਜਿਆ ਗਿਆ। ਮਹਾਰਾਜ ਸੱਚੇ ਪਾਤਸ਼ਾਹ, ਮੈਂ ਅਰਦਾਸ ਕਰਵਾਈ ਸੀ ਤੇ ਆਵਾ ਤੇ ਕੱਚਾ ਨਿਕਲਿਆ, ਲੰਗਰ ਛਕਾਇਆ ਸੀ, ਹਾਂਜੀ, ਸਾਰਿਆਂ ਨੂੰ, ਹਾਂਜੀ, ਕਿਤੇ ਫਰਕ ਤਾਂ ਨਹੀਂ ਰਿਹਾ? ਨਿਗਾਹ ਮਾਰ। ਨਹੀਂ ਮਹਾਰਾਜ, ਸਾਰਿਆਂ ਨੂੰ ਛਕਾਇਆ, ਕਿਉਂਕਿ ਨਿਗਾਹ 'ਚ ਹੀ ਨਹੀਂ ਚੜਿਆ ਗਰੀਬ ਤੇ। ਨਿਗਾਹ ਉੱਚੀ ਸੀ, ਮਾਣ ਸੀ, ਚੜਿਆ ਹੀ ਨਹੀਂ ਨਿਗਾਹ 'ਚ। ਸੋਚ ਮਹਾਰਾਜ ਕਹਿੰਦੇ ਮਾੜਾ ਜਿਹਾ ਟਿਕਾ ਕੇ, ਕਹਿੰਦਾ ਇੱਕ ਆਇਆ ਸੀ ਜੀ ਫੱਕਰ ਜਿਹਾ, ਬਸ ਉਹਨੂੰ ਮੈਂ ਮੋੜਤਾ। ਮਹਾਰਾਜ ਕਹਿੰਦੇ ਫਰਕ ਹੀ ਉੱਥੇ ਰਹਿ ਗਿਆ। ਆਖੋ ਸਤਨਾਮ। ਫਰਕ ਹੀ ਉੱਥੇ ਰਹਿ ਗਿਆ। ਸਭ ਨੂੰ ਛਕਾਈਦਾ ਹੁੰਦਾ ਇੱਕੋ ਜਿਹਾ। ਅੱਛਾ, ਫਿਰ ਹੁਣ ਕੀ ਬਣੇਗਾ? ਉਹ ਕਹਿੰਦੇ ਵੀ ਵੇਖ, ਉਹ ਬਹੁਤ ਭਜਨ ਕਰਦਾ, ਬੜਾ ਧਾੜਵੀ ਸੀ, ਚੋਰ ਸੀ, ਠੱਗ ਸੀ, ਮਸਾਂ ਨਾਮ ਨਾਲ ਜੁੜਿਆ, ਐਸੀ ਲਗਨ ਲੱਗੀ ਦਿਨ ਰਾਤ ਭਜਨ ਕਰਦਾ ਹੈ। ਤੈਨੂੰ ਭੁਲੇਖਾ ਲੱਗ ਗਿਆ, ਹੁਣ ਆਵਾ ਤੇ ਰਹੇਗਾ ਤੇਰਾ ਕੱਚਾ ਹੀ, ਤੇ ਪਰ ਪੱਕਿਆਂ ਦੇ ਭਾਅ ਵਿਕਾ ਦਿਆਂਗੇ, ਤੂੰ ਆ ਗਿਆ ਕੋਈ ਗੱਲ ਨਹੀਂ। ਆਖੋ ਸਤਨਾਮ। ਪਿਛਲੇ ਔਗਣ ਬਖਸ਼ ਲਏ ਪ੍ਰਭ, ਆਗੈ ਮਾਰਗ ਪਾਵੈ।
ਪਿਆਰਿਓ, ਸੁੱਖ ਦੇ ਕੇ ਹੀ ਸੁੱਖ ਮਿਲਦਾ ਹੈ। ਸਿੱਖ ਨੂੰ ਜ਼ਿੰਦਗੀ ਵਿੱਚ ਆਪਣੀ ਅਰਦਾਸ ਨਹੀਂ ਵੀ ਕੀਤੀ ਨਾ, ਜੇ ਅਰਦਾਸਾਂ ਕਰਦਾ, ਸਰਬੱਤ ਦਾ ਭਲਾ ਮੰਗਦਾ ਹੈ, ਇਹ ਸ਼ਬਦ ਕਹਿੰਦਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਉਹਦਾ ਭਲਾ ਆਪੇ ਹੀ ਹੋ ਜਾਣਾ। ਆਖੋ ਸਤਨਾਮ। ਕਈ ਵਾਰੀ ਲਿਖਿਆ ਹੁੰਦਾ ਨਾ, ਮਹਾਰਾਜ ਸਭ ਦਾ ਭਲਾ ਕਰੀ ਪਰ ਸ਼ੁਰੂ ਮੇਰੇ ਤੋਂ ਕਰੀ। ਇਹ ਕਲਯੁਗ ਦਾ ਬੰਦਾ ਹੁਸ਼ਿਆਰੀਆਂ ਕਰਦਾ ਨਹੀਂ। ਪਿਆਰਿਓ, ਜਦੋਂ ਸੁੱਖ ਬੀਜਦਾ ਬੰਦਾ ਤੇ ਸੁੱਖ ਮਿਲਦੇ ਆ, ਦੁੱਖ ਬੀਜਦਾ ਤੇ ਫਿਰ ਦੁੱਖ ਮਿਲਦੇ ਆ। ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਫਿਰ ਐਸੀ ਕਿਰਪਾ ਕੀਤੀ ਮਹਾਰਾਜ ਨੇ, ਰਹਿਮਤ ਕੀਤੀ ਵੀ ਵੇਖੋ ਕਿੰਨਾ ਮਾੜਾ ਜੀਵਨ ਸੀ ਉਹਦਾ, ਤੇ ਨਾਮ ਜਪਣ ਲਾਤਾ, ਅੱਗੇ ਨਾਮ ਜਪਾਉਣ ਵੀ ਲਾ ਦਿੱਤਾ। ਇਸ ਤਰ੍ਹਾਂ ਗੁਰਬਾਣੀ ਹੈ ਜਿਹੜੀ, ਉਹ ਇਸ ਤਰ੍ਹਾਂ ਚਾਨਣ ਕਰਦੀ ਹੈ, ਉਹਦੇ ਜੀਵਨ 'ਚ ਚਾਨਣ ਕਰਤਾ। ਆਪਾਂ ਸ਼ਬਦ ਪੜ੍ਹ ਰਹੇ ਸੀ, ਕਿਲ ਵਿਖ ਮੇਟੇ ਸ਼ਬਦ ਸੰਤੋਖ, ਨਾਮ ਅਰਾਧਨ ਹੋਆ ਜੋਗ। ਗੁਰੂ ਦੇ ਸ਼ਬਦ ਨੇ ਮਨੁੱਖ ਦੇ ਪਾਪ ਮਿਟਾ ਕੇ ਸਬਰ ਬਖਸ਼ ਦਿੰਦੇ ਆ, ਸੰਤੋਖ ਬਖਸ਼ ਦਿੰਦੇ ਆ। ਫਿਰ ਨਾਮ ਆਰਾਧਨ ਹੋਆ ਜੋਗ, ਫਿਰ ਉਹ ਮਨੁੱਖ ਪਰਮਾਤਮਾ ਦਾ ਨਾਮ ਸਿਮਰਨ ਦੇ ਯੋਗ ਬਣ ਜਾਂਦਾ ਹੈ। ਫਿਰ ਸਾਧ ਸੰਗ ਹੋਆ ਪ੍ਰਗਾਸ, ਜਦੋਂ ਫਿਰ ਸੰਗਤ ਹੋ ਜਾਂਦੀ ਹੈ ਚੰਗੀ ਗੁਰੂ ਦੀ ਤੇ ਗੁਰੂ ਦੇ ਪਿਆਰਿਆਂ ਦੀ, ਤਾਂ ਫਿਰ ਗੁਰੂ ਦੀ ਸੰਗਤ ਵਿੱਚ ਰਹਿ ਕੇ ਮਨੁੱਖ ਦੇ ਅੰਦਰ ਆਤਮਿਕ ਜੀਵਨ ਦੀ ਸੂਝ, ਚਾਨਣ ਪੈਦਾ ਹੋ ਜਾਂਦਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਭਾਈ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਗਿਆਨ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।